ਚਾਰਜ ਸਹਿਬੰਦਾ ਮੋਟਰ ਸੰਦੀਪ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹਦੇ ਵਿੱਚ ਖਾਸ ਕਰਕੇ ਸੰਦੀਪ ਪਾਠਕ ਜੀ ਦਾ ਜਿੰਨੇ ਵੀ ਪਾਰਟੀ ਦੇ ਦਰਜਾ ਦਰਜਾ ਉੱਦੇਦਾਰਾਂ ਉਹਨਾਂ ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚ ਮੈਨੂੰ ਮੈਨੂੰ ਪਾਰਟੀ ਨੇ ਵਿਸ਼ਵਾਸ ਕਰਕੇ ਮਾਨ ਸਾਹਿਬਾਹਾਰਾ ਨੇ ਮੇਰੇ ਤੇ ਵਿਸ਼ਵਾਸ ਕਰਕੇ ਪਾਰਟੀ ਦੀ ਟਿਕਟ ਦਿੱਤੀ ਹੈ ਮੈਂ ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰਨ ਦੀ ਹਰ ਹਾਲਤ ਕੋਸ਼ਿਸ਼ ਕਰਾਂਗਾ ਤੁਹਾਨੂੰ ਲੱਗਦਾ ਨਹੀਂ ਕਿ ਸਰਹੱਦੀ ਇਲਾਕੇ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਹਨ ਕਿਵੇਂ ਹੱਲ ਕੀਤੇ ਜਾਣਗੇ ਔਰ ਕੰਪੇਨ ਕਦੋਂ ਤੇ ਕਿੱਥੋਂ ਸ਼ੁਰੂ ਕਰ ਰਹੇ ਹੈਗੇ ਉੱਤੇ ਕੰਪੇਨ ਬਾਰੇ ਸ਼ੈਡਿਊਲ ਅਸੀਂ ਅੱਜ ਬਣਾ ਲਾਂਗੇ ਤੇ ਇੱਕ ਅੱਧੇ ਦਿਨ ਚ ਅਸੀਂ ਤੁਹਾਨੂੰ ਆਪਦੇ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਪਾ ਦਾਂਗੇ ਕਿ ਕਦੋਂ ਤੋਂ ਕਿੱਥੋਂ ਸ਼ੁਰੂ ਕਰ ਰਹੇ ਹਾਂ ਸਾਰੇ ਐਮ.ਐਲ.ਏ ਸਹਬਾਨ ਸਾ ਹਲਕਿਆਂ ਦੇ ਨਵੇਂ ਦੇ ਨਵੇਂ ਐਮ.ਐਲ.ਏ ਸਹਬਾਨ ਨਾਲ ਮੀਟਿੰਗ ਕਰਕੇ ਹਲਕਾਂ ਦੇ ਚਾਰਜ ਨਾਲ ਜਿਹੜੇ ਅਬੂਰ ਤੇ ਉਹਨਾਂ ਨਾਲ ਮੀਟਿੰਗ ਕਰਕੇ ਕੰਪੇਨ ਦਾ ਜਿਹੜਾ ਸ਼ੈਡਿਊਲ ਅਸੀਂ ਵਟਸਐਪ ਤੇ ਪਾਦਰ ਨੇ ਕਈ ਮਦੇ ਚਿਹਰਿਆਂ ਦੇ ਨਾਮ ਦੀ ਚਰਚਾ ਹੋ ਰਹੀ ਹੈ ਕਿ ਅੱਜ ਉਹ ਆਉਂਦੇ ਹੈ ਕਿ ਆ ਕਿ ਕਿਸ ਤਰ੍ਹਾਂ ਦਾ ਮੁਕਾਬਲਾ ਜਿਹੜਾ ਹੈਗਾ ਉਹ ਰਹੇਗਾ ਔਰ ਕਿਸ ਤਰ੍ਹਾਂ ਲੱਗਦਾ ਹੈਗਾ ਤੁਹਾਨੂੰ ਆਪ ਨੂੰ ਦੇਖੋ ਇਹ ਇਲੈਕਸ਼ਨ ਇੱਕ ਐਬ ਜੀ ਚੀਜ਼ ਹੁੰਦੀ ਹੈ ਉਹਦੇ ਚ ਕੋਈ ਵੀ ਚਿਹਰਾ ਆ ਸਕਦਾ ਮੈਂ ਇਹ ਸੋਚ ਕੇ ਇਲੈਕਸ਼ਨ ਨਹੀਂ ਲੜ ਰਿਹਾ ਕਿ ਫਲਾਨਾ ਆਊਗਾ ਮੈਂ ਉਹਦੇ ਆਉਣ ਤੋਂ ਬਾਅਦ ਇਲੈਕਸ਼ਨ ਲੜੂੰਗਾ ਮੈਂ ਪਾਰਟੀ ਨਾਲ ਨੇ ਮੈਨੂੰ ਸੱਦਿਆ ਪਾਰਟੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਤੇਰਾ ਨਾਮ ਅਨਾਉਂਸ ਕਰਨ ਲੱਗੇ ਆ ਮਾਨ ਸਾਹਿਬ ਨੇ ਮੈਨੂੰ ਆਖਿਆ ਕਿ ਤੁਹਾਡਾ ਨਾਮ ਅਨਾਉਂਸ ਕਰਨਾ ਹੈ ਗੈਂ ਮੈਂ ਉਹਨਾਂ ਨੂੰ ਕਿਹਾ ਹੀ ਕੋਈ ਗੱਲ ਨਹੀਂ ਤੁਸੀਂ ਕਰੋ ਕੋਈ ਚਿਹਰਾ ਆ ਜਾਏ ਮੈਨੂੰ ਉਸ ਗੱਲ ਦੀ ਕੋਈ ਪਰਵਾਹ ਨਹੀਂ ਨਾ ਮੈਂ ਸੋਚ ਕੇ ਇਲੈਕਸ਼ਨ ਲੜ ਰਿਹਾ ਕਿ ਫਲਾਨਾ ਆਊਗਾ ਤਾਂ ਲੜਨਾ ਹੈ ਜਾਂ ਦੂਜਾ ਆਊਗਾ ਤਾਂ ਨਹੀਂ ਲੜਦਾ ਜਿਹੜੇ ਚਿਹਰਿਆਂ ਦੀ ਗੱਲ ਤੁਸੀਂ ਕਰ ਰਹੇ ਹੋ ਉਹ ਸਾਰੇ ਵਿਚਾਰੀ ਜਾਂਦੇ ਆ ਕਿ ਅਸੀਂ ਕਿਹੜੇ ਹਲਕੇ ਤੋਂ ਸੇਫ ਹੋ ਕੇ ਲੜ ਸਕਦੇ ਹਾਂ ਪਰ ਮੈਨੂੰ ਲੱਗਦਾ ਕਿ ਪੰਜਾਬ 'ਚ ਕਿਤੇ ਵੀ ਸੇਫ ਨਹੀਂ ਹੋ ਸਕਦਾ ਉਹ ਆਉਣ ਹੀ ਨਾ ਦੱਸੇ ਕਿਹੜੇ ਰਹਿਣਗੇ ਜੀ ਇਸ ਲਈ ਤੁਹਾਨੂੰ ਪਾਰਲੀਮੈਂਟ ਦੇ ਅੰਤਿਕਤ ਦੇ ਲੈਣੇ ਆ ਤੁਹਾਡੇ ਤੇ ਮਾਨ ਬਖਸ਼ਾ ਤੇ ਮੁੱਦੇ ਕਿਹੜੇ ਕਿਹੜੇ ਰਹਿਣਗੇ ਜਿਹੜੇ ਪਹਿਲ ਦੇ ਆਧਾਰ ਤੇ ਹੱਲ ਹੋਣਗੇ ਪਹਿਲ ਦੇ ਆਧਾਰ ਤੇ ਸਭ ਤੋਂ ਵੱਧ ਪਾਰਲੀਮੈਂਟ ਦੇ ਵਿੱਚ ਉਹ ਮੁੱਦੇ ਉਠਾਏ ਜਾਣਗੇ ਜਿਹੜੇ ਫਾਜ਼ਿਲਕਾ ਦੇ ਮੁੱਦੇ ਹੈ ਜਿਵੇਂ ਕੈਂਸਰ ਦਾ ਮੁੱਦਾ ਜਿਵੇਂ ਕਾਲੇ ਪੀਲੇ ਦਾ ਮੁੱਦਾ ਸਾਡੇ ਬਾਰਡਰ ਲਾਈਨ ਦੇ ਉੱਤੇ ਕਾਫੀ ਸਾਰੇ ਲੋਕਾਂ ਦੀਆਂ ਸਮੱਸਿਆਵਾਂ ਉਹ ਮੁੱਦਿਆਂ ਨੂੰ ਲੈ ਕੇ ਪਾਰਲੀਮੈਂਟ ਚ ਜਾਵਾਂਗੇ ਪਾਰਲੀਮੈਂਟ ਤੋਂ ਉਹਨੂੰ ਹੱਲ ਕਰਾਉਣ ਦੀ ਹਰ ਹਾਲਤ ਕੋਸ਼ਿਸ਼ ਕਰਾਂਗੇ